ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਖਾਲਸਾ, ਜਿਹੜੇ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ, ਜਿਨ੍ਹਾਂ ਨੂੰ ਪੰਜਾਬ ਦੇ ਵਿੱਚ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਤੋਂ ਖੜ੍ਹਾ ਕੀਤਾ ਗਿਆ ਸੀ ਸੰਗਤ ਵੱਲੋਂ, ਜਿਹੜੇ ਕਿ ਕਰੀਬ 2 ਲੱਖ ਦੇ ਵੋਟਾਂ ਦੇ ਫਰਕ ਨਾਲ ਜੇਤੂ ਰਹੇ ਨੇ। ਉਹਨਾਂ ਉੱਤੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਵੱਲੋਂ ਸਾਂਝੀ ਜਿਹੜੀ NSA ਲਗਾਈ ਗਈ ਆ। ਪਰ ਹੁਣ MP ਬਣ ਗਏ, ਭਾਈ ਅਮ੍ਰਿਤਪਾਲ ਸਿੰਘ MP ਬਣ ਗਏ, ਉਹਨਾਂ ਨੂੰ ਅਜੇ ਤੱਕ ਜਿਹੜੀ ਜੇਲ੍ਹ ਵਿੱਚੋਂ ਬਾਹਰ ਨਹੀਂ ਕੱਢਿਆ ਜਾ ਰਿਹਾ। ਇਹ ਭਗਵੰਤ ਮਾਨ ਨੂੰ ਚਾਹੀਦਾ ਕਿ ਜਿਹੜਾ ਬੰਦਾ ਸੰਵਿਧਾਨ ਦੇ ਰਾਹੀਂ MP ਬਣ ਗਿਆ, ਉਹਨੂੰ ਤੁਸੀਂ ਬਾਹਰ ਕਿਉਂ ਨਹੀਂ ਕੱਢ ਰਹੇ? ਇਹ ਭਗਵੰਤ ਮਾਨ ਨੂੰ ਜਿਹੜਾ ਸਬਕ ਸਿੱਖ ਲੈਣਾ ਚਾਹੀਦਾ ਕਿ ਜਿਹੜਾ 0-13 ਕਹਿੰਦਾ ਸੀ ਸੀਟਾਂ, ਲੋਕਾਂ ਨੇ ਤਿੰਨ ਸੀਟਾਂ ਤੇ ਖੜ੍ਹਾ ਕਰ ਦਿੱਤਾ। ਕਦੇ 92 MLA ਜਿੱਤਦੇ ਨੇ, ਹੁਣ ਕਦੇ 13 ਚੋਂ ਤਿੰਨ ਜਿਹੜੀਆਂ ਹੈਗੀਆਂ ਨੇ MP ਜਿੱਤਦੇ ਨੇ। ਇਹ ਬਹੁਤ ਵੱਡਾ ਇੱਕ ਜਿਹੜਾ ਆਪਾਂ ਕਹਿ ਲਈਏ ਸੰਗਤ ਦੇ ਵਿੱਚ ਰੋਸ ਸੀ, ਗੁੱਸਾ ਸੀ। ਇਸ ਤਰ੍ਹਾਂ ਫਰੀਦਕੋਟ ਵਾਸੀਆਂ ਨੇ ਜਿਹੜਾ ਭਾਈ ਸਰਬਜੀਤ ਸਿੰਘ ਖਾਲਸਾ ਨੂੰ 70,000 ਦੇ ਵੋਟਾਂ ਦੇ ਫਰਕ ਨਾਲ ਜਿਤਾਇਆ ਗਿਆ ਤੇ ਉੱਥੋਂ ਕਰਮਜੀਤ ਅਨਮੋਲ ਨੂੰ ਹਰਾਇਆ ਗਿਆ ਆਮ ਆਦਮੀ ਪਾਰਟੀ ਦੇ। ਜਦੋਂ ਭਗਵੰਤ ਮਾਨ ਕਹਿੰਦਾ ਹੁੰਦਾ ਸੀ, ਕਹਿੰਦਾ ਅੱਤ ਤੇ ਅੰਤ ਦਾ ਕਹਿੰਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਟਿੱਪੀ ਤੋਂ ਕੰਨਾ, ਸੌਰੀ, ਟਿੱਪੀ ਤੋਂ ਅਧਕ, ਅਧਕ ਤੋਂ ਟਿੱਪੀ ਬਣ ਜਾਂਦੀ ਆ। ਉਹੀ ਗੱਲ ਐਤਕੀ ਲੋਕਾਂ ਨੇ ਜਿਹੜੀ ਸੀ ਸੰਗਤ ਨੇ ਉਹ ਬਦਲਤੀ, ਟਿੱਪੀ ਦੀ ਥਾਂ ਜਿਹੜਾ ਅਧਕ ਲਾ ਦਿੱਤਾ, ਅੰਤ। ਤੇ ਜੇਕਰ ਅਜੇ ਵੀ ਇਹ ਚਾਹੁੰਦਾ ਗਾ ਭਗਵੰਤ ਮਾਨ, ਸਰਕਾਰ ਚਾਹੁੰਦੀ ਆ, ਪੰਜਾਬ ਸਰਕਾਰ ਚਾਹੁੰਦੀ ਆ ਕਿ ਅਸੀਂ ਨੌਜਵਾਨਾਂ ਨੂੰ ਜਿਹੜੇ ਆ ਕਿ ਜੇਲ੍ਹਾਂ ਦੇ ਵਿੱਚ ਹੀ ਡੱਕੀ ਰੱਖਣਾ ਗਾ, ਕਿਤੇ ਉਹ ਬਾਹਰ ਨਾ ਆ ਜਾਣ, ਕਿਤੇ ਉਹ ਸਾਡੀ ਕੁਰਸੀ ਲਈ ਖਤਰਾ ਨਾ ਬਣ ਜਾਣ, ਸਾਡੀ ਕੁਰਸੀ ਨਾ ਖੋਹ ਲੈਣ, ਜਿਸ ਤਰ੍ਹਾਂ ਹੁਣ ਦੋ ਆਜ਼ਾਦ ਉਮੀਦਵਾਰ ਜਿੱਤ ਗਏ। ਭਗਵੰਤ ਮਾਨ ਜੀ, ਯਾਦ ਰੱਖਣਾ ਇਤਿਹਾਸ ਕਿ ਕਦੇ ਸਿਮਰਨਜੀਤ ਸਿੰਘ ਮਾਨ 13 ਦੀ 13 ਸੀਟਾਂ ਜਿੱਤ ਗਿਆ ਸੀ ਜੇਲ੍ਹ ਦੇ ਵਿੱਚ ਬੈਠਿਆਂ। ਕਦੇ ਆਉਣ ਵਾਲਾ 27 ਦਾ ਤੁਹਾਡਾ ਹਾਲ ਇਹ ਨਾ ਹੋਵੇ, ਕਦੇ 13 ਦੇ 13 ਸੀਟਾਂ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲ ਜਾਣ। ਹੁਣ ਤਾਂ ਤਿੰਨ ਗਈਆਂ ਨੇ। ਇੱਕ ਹਨੇਰੀ ਹੁੰਦੀ ਆ, ਇੱਕ ਵਾ ਹੁੰਦੀ ਆ, ਇੱਕ ਤੂਫਾਨ ਹੁੰਦਾ ਗਾ ਤੇ ਉਹ ਸਭ ਕੁਛ ਰੋੜ੍ਹ ਕੇ ਲੈ ਜਾਂਦਾ। ਜੇ ਤੁਸੀਂ ਆਪਣੀ ਹਉਮੈ ਛੱਡ ਕੇ ਇੱਕ ਉਸ ਨੌਜਵਾਨ ਨੂੰ ਸਹੁੰ ਚੁੱਕ ਤੱਕ ਜਿਹੜਾ ਸਮਾਜ ਦੇ ਵਿੱਚ ਉਦੋਂ ਤੱਕ ਨਹੀਂ ਛੱਡ ਰਹੇ, ਤੁਸੀਂ ਉਹ 'ਤੇ NSA ਨਹੀਂ ਹਟਾ ਰਹੇ, ਇਹ ਬਹੁਤ ਜਿਹੜੀ ਮਾੜੀ ਗੱਲ ਆ। ਇਹ ਪੰਜਾਬ ਦੇ ਮੁੱਖ ਮੰਤਰੀ ਵਾਲੀ ਕੋਈ ਗੱਲ ਨਹੀਂ, ਇਹ ਸਿਆਣਪ ਵਾਲੀ ਕੋਈ ਗੱਲ ਨਹੀਂ। ਇਹਦਾ ਮਤਲਬ ਇਹ ਆ ਕਿ ਸਿੱਖਾਂ ਦੇ ਨਾਲ ਜਿਸ ਤਰ੍ਹਾਂ ਤੁਸੀਂ ਪਹਿਲੀਆਂ ਸਰਕਾਰਾਂ ਚਾਹੁੰਦੀਆਂ ਸੀ, ਉਹੀ ਧੱਕਾ ਤੁਸੀਂ ਕਰ ਰਹੇ ਹੋ। ਤੁਹਾਡੇ ਬਦਲਾਅ ਦੇ ਵਿੱਚ ਫਰਕ ਕੀ ਆ? ਮੈਂ ਇਹ ਪੁੱਛਣਾ ਚਾਹੁੰਦਾ, ਤੁਹਾਡਾ ਬਦਲਾਅ ਤੇ ਉਹਨਾਂ ਦੇ ਬਦਲਾਅ ਵਿੱਚ ਕੀ ਫਰਕ ਆ?
ਜੇਲ੍ਹਾਂ ਦੇ ਵਿੱਚ ਉਹ ਵੀ ਸਿੱਟਦੇ ਸੀ, ਜੇਲ੍ਹਾਂ ਦੇ ਵਿੱਚ ਤੁਸੀਂ 50 ਜਣੇ ਬੰਦ ਕਰ ਦਿੱਤੇ, 1.5-2 ਸਾਲ ਹੋ ਗਏ ਤੇ ਉਹਨਾਂ ਤੇ ਕੋਈ ਐਡਾ ਵੱਡਾ ਜੁਰਮ ਵੀ ਨਹੀਂ ਸੀ। ਤੁਸੀਂ ਲੱਗ ਕੇ ਆਖੇ ਬਿੱਟੂ ਵਰਗਿਆਂ ਦੇ ਜਾਂ ਹੋਰ ਦੇ ਜਿਹੜੇ ਚੜ੍ਹ ਕੇ ਡਿੱਕੇ, ਤੁਸੀਂ ਇੱਕ ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਦੂਜਿਆਂ ਦੇ ਡਿੱਕੇ ਚੜ੍ਹ ਕੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਤੇ ਉਹ ਲੋਕੀ ਅਜੇ ਤੱਕ ਨਹੀਂ ਭੁੱਲਦੇ ਉਸ ਨੂੰ, 40 ਸਾਲ ਹੋ ਗਏ ਨੇ। ਤੇ ਇਸ ਕਰਕੇ ਜੇਕਰ ਤੁਸੀਂ ਵੀ ਸਿੱਖ ਕੌਮ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰੋਗੇ ਤੇ ਆਉਣ ਵਾਲੀਆਂ ਤੁਹਾਡੀਆਂ ਜਿਹੜੀਆਂ ਸੀਟਾਂ ਨੇ ਉਹ ਵੀ ਖਤਰੇ ਦੇ ਵਿੱਚ ਜਾਣਗੀਆਂ। ਤੁਹਾਨੂੰ ਆਪਣੇ ਆਪ ਇਹ ਡਿਸੀਜਨ ਲੈਣਾ ਚਾਹੀਦਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜਿਹੜਾ ਤੁਸੀਂ ਛੱਡਣਾ ਸੀ, ਨਾ ਕਿ ਤੁਸੀਂ ਵੈਰ ਵਿਰੋਧ ਰੱਖਣਾ ਸੀ, ਵੈਰ ਕੱਢਣਾ ਸੀ। ਹੁਣ ਕਿੰਨਾ ਕੁ ਟਾਈਮ ਰੱਖ ਲਓਗੇ? ਅਗਲਾ ਕੋਰਟਾਂ ਰਾਹੀਂ, ਕੋਰਟ ਰਾਹੀਂ ਵਗ ਜੂਗਾ, ਕੋਰਟ ਰਾਹੀਂ ਬਾਹਰ ਕਢਾ ਲਓਗੇ, ਫਿਰ ਤੁਹਾਡੀ ਕੀ ਰਹੂਗੀ? ਹੁਣ ਤਾਂ ਤੁਹਾਡੀ ਇੱਜ਼ਤ ਬਚਦੀ ਆ ਕਿ ਭਾਈ ਭਗਵੰਤ ਮਾਨ ਨੇ ਵੱਡਾ ਦਿਲ ਦਿਖਾਇਆ ਤੇ ਜਿਹੜਾ ਐਮਪੀ ਜਿੱਤਿਆ ਸੀ ਉਹਨੂੰ ਬਾਹਰ ਕੱਢ ਦਿੱਤਾ। ਤੇ ਵਿਰੋਧੀਆਂ ਨੇ ਵੀ ਬਥੇਰਾ ਰੌਲਾ ਪਾਇਆ ਸੀ ਕਿ ਅੰਮ੍ਰਿਤਪਾਲ ਜਿੱਤ ਨਾ ਜਾਵੇ, ਜਿੱਤ ਨਾ ਜਾਵੇ। ਉਹ ਅਗਲਿਆਂ ਨੇ 2 ਲੱਖ ਵੋਟ ਤੇ ਜਿਤਾ ਦਿੱਤਾ ਤੇ ਮੂੰਹ ਤੇ ਜਿਹੜੀਆਂ ਇਹੋ ਜਿਹੀਆਂ ਚਪੇੜਾਂ ਵੱਜੀਆਂ। ਕਹਿਣ ਦਾ ਭਾਵ ਕਿ ਹੰਕਾਰ ਮਾੜਾ ਹੁੰਦਾ ਗਾ। ਤੁਸੀਂ ਅੱਜ ਨਹੀਂ ਕੱਢੋਗੇ, ਮੈਂ ਪਹਿਲਾਂ ਕਹਿ ਕੇ ਹਟਿਆ, 2 ਮਹੀਨੇ, 6 ਮਹੀਨੇ ਹੋਰ ਰੱਖ ਲਓਗੇ ਅੰਦਰ, ਕਿੰਨਾ ਕੁ ਰੱਖ ਲਓਗੇ? ਬੰਦਾ ਐਮਪੀ ਬਣਿਆ, ਐਮਪੀ ਚੁਣਿਆ ਲੋਕਾਂ ਨੇ, ਖਡੂਰ ਸਾਹਿਬ ਵਾਸੀਆਂ ਨੇ 2 ਲੱਖ ਵੋਟਾਂ ਤੇ। ਤੁਹਾਡਾ ਬੰਦਾ ਕਿਹੜਾ ਜਿੱਤਿਆ ਹੈਗਾ? ਦੱਸ ਕੇ ਦਿਖਾਓ ਪੰਜਾਬ ਦੇ ਵਿੱਚ ਕੋਈ ਹੋਰ ਨੂੰ ਲੀਡ ਮਿਲੀ ਹੋਵੇ ਨਹੀਂ। ਤੁਹਾਨੂੰ ਅਗਲੇ ਨੂੰ ਪਤਾ ਹੈਗਾ ਕਿ ਜੇ ਪਾਰਲੀਮੈਂਟ ਵਿੱਚ ਵਗ ਗਿਆ ਭਾਈ ਅਮ੍ਰਿਤਪਾਲ ਸਿੰਘ, ਤੁਹਾਨੂੰ ਗੱਲ ਤੱਕ ਨਹੀਂ ਕਰਨ ਦੇਣੀ, ਤੁਹਾਨੂੰ ਕਿਸੇ ਨੂੰ ਜਵਾਬ ਨਹੀਂ ਆਉਣਾ। ਤੁਹਾਨੂੰ ਜਿਹੜੇ 500-600 ਹੋਵੋਗੇ ਤੁਸੀਂ, 541 ਜਿੰਨੇ ਵੀ ਹੈਗੇ ਹੋ ਤੁਸੀਂ, ਉਸ ਨੂੰ ਕਹਿੰਦੇ ਪਲੱਸ 2 ਪਾਸ ਆ, ਕੋਈ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ, ਚਾਹੇ ਜੋ ਵੀ ਆ, ਪਰ ਇੱਕ ਗੱਲ ਸਾਫ਼ ਆ ਕਿ ਜਿਹੜੇ ਮੁੱਦੇ ਭਾਈ ਅਮ੍ਰਿਤਪਾਲ ਚੁੱਕ ਸਕਦਾ ਜਾਂ ਜਿਹੜੀ ਦਲੇਰੀ ਦੇ ਨਾਲ ਉਹ ਗੱਲ ਕਰੂਗਾ ਪਾਰਲੀਮੈਂਟ ਵਿੱਚ, ਤੇ ਤੁਹਾਡੀ ਉੱਥੇ ਸਾਰਿਆਂ ਦੀ ਜ਼ੀਰੋ ਕਰਕੇ ਆਊਗਾ। ਇਹ ਅੱਜ ਲਿਖ ਕੇ ਲੈ ਲਓ, ਇਹ ਰਿਕਾਰਡ ਹੋਊਗਾ, ਇਤਿਹਾਸ ਇੱਕ ਦਰਜ ਹੋਊਗੀ, ਇਹ ਜਿੱਤ ਵੀ ਦਰਜ ਹੋਊਗੀ ਤੇ ਪਾਰਲੀਮੈਂਟ ਵਿੱਚ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਬੋਲੂਗਾ ਤੇ ਉਹ ਵੀ ਦਰਜ ਹੋਊਗਾ। ਤੇ ਤੁਸੀਂ ਇਸ ਦਾ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਛੇਤੀ ਨਿਪਟਾਰਾ ਕਰਨਾ ਚਾਹੀਦਾ ਤੇ ਉਹਨੂੰ ਜਿਹੜਾ ਹੈਗਾ ਗਾ ਜੇਲ੍ਹ ਵਿੱਚੋਂ ਕੱਢ ਕੇ ਉਹਨੂੰ ਸਹੁੰ ਚੁਕਾ ਕੇ ਤੇ ਪਾਰਲੀਮੈਂਟ ਦੀ ਕੁਰਸੀ ਤੇ ਬਿਠਾਉਣਾ ਚਾਹੀਦਾ। ਤੇ ਜਿਹੜਾ ਖਡੂਰ ਸਾਹਿਬ ਵਾਸੀਆਂ ਨੇ ਐਡਾ ਵੱਡਾ ਉਹਨਾਂ ਤੇ ਮਾਣ ਕੀਤਾ ਤੇ ਉਹਨਾਂ ਤੇ ਉਹ ਜਿਹੜਾ ਖਰਾ ਉਤਰ ਸਕੇ ਤੇ ਜਿਹੜੀਆਂ ਦੁੱਖ ਤਕਲੀਫਾਂ ਲੋਕਾਂ ਦੀਆਂ, ਨਸ਼ਾ ਜਿਵੇਂ ਹੋ ਗਿਆ ਜਾਂ ਹੋਰ ਕਿੰਨੇ ਜਿਹੜੇ ਅਪਰਾਧ ਮਾਮਲੇ ਨੇ ਜਿਹੜੇ ਪੰਜਾਬ ਦੇ ਅੰਦਰ ਵਗ ਰਹੇ ਨੇ ਇਸ ਵਕਤ, ਬੇਅਦਬੀ ਦਾ ਮੁੱਦਾ ਹੋ ਗਿਆ, ਨਸ਼ੇ ਦਾ ਵੀ ਮੁੱਦਾ ਸਭ ਤੋਂ ਵੱਡਾ, ਨੌਜਵਾਨ ਘਰ ਘਰ ਦੇ ਵਿੱਚ ਮਰੀ ਜਾਂਦੇ ਨੇ ਟੀਕੇ ਲਾ ਕੇ। ਤੁਹਾਡੀ ਸਰਕਾਰ ਦਾ ਕੋਈ ਧਿਆਨ ਨਹੀਂ, ਤੁਹਾਡੀ ਪੁਲਿਸ ਨਹੀਂ ਕੋਈ ਕਰ ਸਕਦੀ। ਪੁਲਿਸ ਤੁਹਾਡੀ ਨੂੰ ਫੋਨ ਕਰਦੇ ਆ, ਆ ਜ਼ਰੂਰ ਜਾਂਦੀ ਅੱਧੇ ਘੰਟੇ ਬਾਅਦ, ਘੰਟੇ ਬਾਅਦ, ਪਰ ਫੜਦੀ ਨਹੀਂ ਨਾ। ਸਾਹਮਣੇ ਫਿਰਦੇ ਹੁੰਦੇ ਬੰਦੇ, ਕਹਿੰਦੇ ਜੇ ਇਹ ਤਾਂ ਮਰ ਜਾਂਦੇ ਚਿੱਟੇ ਨਾਲ ਆ ਕੇ, ਸਾਡੇ ਮਰ ਗਿਆ ਫਿਰ ਕੀ ਹੋਊਗਾ? ਐਡੇ ਤੱਕ ਤੁਸੀਂ, ਇਹ ਸਰਕਾਰ ਆ ਤੁਹਾਡੀ, ਇਹ ਪੁਲਿਸ ਮੰਨ ਲਓ। ਜੇ ਪਿੰਡ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਬੰਦਾ ਮਰ ਜੇ ਤਾਂ ਤੁਸੀਂ ਉਹ 'ਤੇ ਪਰਚਾ ਦਰਜ ਕਰ ਦੋਗੇ, ਦਾ ਮਤਲਬ ਇਹ ਆ ਕਿ ਤੁਹਾਡੇ ਥਾਣੇ ਦੇ ਵਿੱਚ ਨਾ ਮਰ ਜਾਵੇ। ਮੈਂ ਬਾਹਲੀਆਂ ਗੱਲਾਂ, ਚਲੋ ਹੁਣ ਲੰਬੀ ਗੱਲ ਨਹੀਂ ਕਰਦਾ, ਕਿ ਮੁੱਦਾ ਸੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦਾ, ਤੇ ਉਹਨਾਂ ਜਿਹੜਾ ਭਾਈ ਖਡੂਰ ਸਾਹਿਬ ਤੋਂ ਜਿਹੜਾ ਲੋਕਾਂ ਨੇ ਇਹਨੂੰ, ਸੰਗਤ ਨੇ ਇੰਨਾ ਮਾਣ ਬਖਸ਼ਿਆ, ਤੇ ਤੁਸੀਂ ਉਹਦਾ ਜਿਹੜਾ ਹੈਗਾ ਗਾ ਛੇਤੀ ਉਹਦਾ ਹੱਲ ਕਰੋ ਤੇ ਕੱਢੋ ਬਾਹਰ, ਤੇ ਇਹਨੇ ਅਗਲਿਆਂ ਨੇ ਕੋਰਟ ਰਾਹੀਂ ਬਾਹਰ ਆ ਜਾਣਾ। ਤੁਹਾਡੀ ਫਿਰ ਜਿਹੜੀ ਇੱਜ਼ਤ ਆ ਹੁਣ ਤਾਂ ਮਾੜੀ ਮੋਟੀ ਹੈਗੀ ਆ, ਤੇ ਉਹ ਸਭੀ ਸਾਰੀ ਖਰਾਬ ਹੋ ਜਾਣੀ ਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ, ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।